ਪੰਜਾਬ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਪ੍ਰੀਖਿਆਵਾਂ ਐਸੇ ਮਹੀਨੇ ਦੇ ਵਿੱਚ ਚਾਰ ਅਪ੍ਰੈਲ ਤੱਕ ਖਤਮ ਹੋਈਆਂ ਨੇ ਤੇ ਉਸ ਤੋਂ ਬਾਅਦ ਹੁਣ ਲਗਾਤਾਰ ਰਿਜ਼ਲਟ ਦੀ ਤਿਆਰੀ ਜਿਹੜੀ ਆ ਪੰਜਾਬ ਬੋਰਡ ਦੇ ਵੱਲੋਂ ਕੀਤੀ ਜਾ ਰਹੀ ਹੈ। ਬੱਚਿਆਂ ਦੇ ਵਿੱਚ ਵੀ ਬੜੀ ਬੇਸਬਰੀ ਦੇ ਨਾਲ ਉਡੀਕ ਹੈ ਕਿ ਆਖਰ ਉਹਨਾਂ ਦਾ ਰਿਜ਼ਲਟ ਜਿਹੜਾ ਬੋਰਡ ਦੀ ਪ੍ਰੀਖਿਆ ਦਾ ਉਹ ਕਦੋਂ ਆਵੇਗਾ, ਤੇ ਨਾਲ ਨਾਲ ਰਿਜ਼ਲਟ ਨੂੰ ਲੈ ਕੇ ਬੱਚਿਆਂ ਦੇ ਦਿਲਾਂ ਵਿੱਚ ਕਿਤੇ ਨਾ ਕਿਤੇ ਡਰ, ਧੜਕਾ ਤੇ ਹਊਆ ਵੀ ਬਣਿਆ ਰਹਿੰਦਾ ਹੈ ਕਿ ਆਖਰ ਰਿਜ਼ਲਟ ਕਿਵੇਂ ਦਾ ਆਵੇਗਾ। ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ ਉਹਨਾਂ ਨੂੰ ਸਿਰਫ ਇੰਨਾ ਹੁੰਦਾ ਕਿ ਸਾਡੇ ਅੰਕ ਘੱਟ ਨਾ ਜਾਣ ਜਾਂ ਅਸੀਂ ਪਿੱਛੇ ਨਾ ਰਹਿ ਜਾਈਏ, ਪਰ ਧੜਕਾ ਸਾਰਿਆਂ ਦੇ ਦਿਲਾਂ ਦੇ ਵਿੱਚ ਹੁੰਦਾ। ਜੇ ਹੁਣ ਪੰਜਾਬ ਬੋਰਡ ਦੀਆਂ ਇਸ ਵੇਲੇ ਦਸਵੀਂ ਤੇ ਬਾਰ੍ਹਵੀਂ ਦੀ ਬੋਰਡ ਦੀ ਪ੍ਰੀਖਿਆਵਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਆਖਰੀ ਪੇਪਰ ਸੀ ਉਹ ਚਾਰ ਅਪ੍ਰੈਲ ਦੇ ਲ- ਵਿੱਚ ਹੋਇਆ ਤੇ ਉਸ ਤੋਂ ਬਾਅਦ ਹੁਣ ਰਿਜ਼ਲਟ ਲਗਾਤਾਰ ਤਿਆਰੀ ਦੇ ਵਿੱਚ ਹੈ। ਤੇ ਰਿਜ਼ਲਟ ਦੀ ਜੇ ਗੱਲ ਕਰੀਏ ਤਾਂ ਇਸ ਵੇਲੇ ਪੰਜਾਬ ਦੀ ਬੋਰਡ ਪ੍ਰੀਖਿਆਵਾਂ ਦਸਵੀਂ ਤੇ ਬਾਰ੍ਹਵੀਂ ਦਾ ਰਿਜ਼ਲਟ ਜੇ ਹੁਣ ਦੇਖਿਆ ਜਾਵੇ ਤਾਂ ਦਸਵੀਂ ਦਾ ਰਿਜ਼ਲਟ ਜਿਹੜਾ ਸਿਰਫ ਉਹ ਐਸੇ ਹਫਤੇ ਵਿੱਚ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ, ਤੇ ਨਾਲ ਨਾਲ ਬਾਰ੍ਹਵੀਂ ਦਾ ਜਿਹੜਾ ਰਿਜ਼ਲਟ ਹੈ ਉਸ ਨੂੰ ਇਸੇ ਮਹੀਨੇ ਦੇ ਲਾਸਟ ਵੀਕ ਦੇ ਵਿੱਚ ਜਿਹੜਾ ਆਉਣ ਦੀ ਕਿਆਸਰਾਈ ਲਾਈ ਜਾ ਰਹੀ ਹੈ। ਇਹ ਜਿਹੜੀਆਂ ਕਿਆਸਰਾਈਆਂ ਨੇ ਇਹ ਅਜੇ ਤੱਕ ਐਸ ਕਰਕੇ ਲਗਾਈਆਂ ਜਾ ਰਹੀਆਂ ਜਾਂ ਉਮੀਦ ਜਿਹੜੀ ਹੈ ਰਿਜ਼ਲਟ ਆਉਣ ਦੀ ਐਸ ਕਰਕੇ ਇਹ ਤਰੀਕਾਂ ਦੇ ਵਿੱਚ ਜਤਾਈ ਜਾ ਰਹੀ ਹੈ, ਕਿਉਂਕਿ ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਦਸਵੀਂ ਦਾ ਰਿਜ਼ਲਟ ਅਠਾਰਾਂ ਅਪ੍ਰੈਲ ਵੀਹ ਸੌ ਚੌਵੀ ਨੂੰ ਆਇਆ ਸੀ ਤੇ ਨਾਲ ਨਾਲ ਦੂਜੇ ਪਾਸੇ ਬਾਰ੍ਹਵੀਂ ਦਾ ਜਿਹੜਾ ਰਿਜ਼ਲਟ ਸੀ ਉਹ ਤੀਹ ਅਪ੍ਰੈਲ ਵੀਹ ਸੌ ਚੌਵੀ ਨੂੰ ਡਿਕਲੇਅਰ ਕੀਤਾ ਗਿਆ ਸੀ। ਤਾਂ ਇਸੇ ਤਰੀਕਾਂ ਦੀ ਆਸ ਦੇ ਉੱਤੇ ਇਹੀ ਉਮੀਦ ਹੁਣ ਜਤਾਈ ਜਾ ਰਹੀ ਹੈ ਕਿ ਇਹਨਾਂ ਹੀ ਤਰੀਕਾਂ ਦੇ ਲਗਭਗ ਥੋੜ੍ਹਾ ਬਹੁਤਾ ਅੱਗੇ ਪਿੱਛੇ ਜਿਹੜਾ ਰਿਜ਼ਲਟ ਹੈ ਉਹ ਡਿਕਲੇਅਰ ਹੋ ਸਕਦਾ। ਪੰਜਾਬ ਬੋਰਡ ਦੇ ਵੱਲੋਂ ਇਹ ਜਿਹੜਾ ਨਤੀਜਾ ਹੈ ਪੰਜਾਬ ਬੋਰਡ ਦਾ ਦਸਵੀਂ ਔਰ ਬਾਰ੍ਹਵੀਂ ਦਾ ਉਹ ਨਤੀਜਾ ਐਲਾਨਿਆ ਜਾ ਸਕਦਾ, ਪਰ ਇਹਦੇ ਲਈ ਹਜੇ ਤੱਕ ਵਿਭਾਗ ਦੇ ਵੱਲੋਂ ਕੋਈ ਨਿਸ਼ਚਿਤ ਜਾਣਕਾਰੀ ਜਿਹੜੀ ਹੈ ਉਹ ਨਹੀਂ ਸਾਂਝੀ ਕੀਤੀ ਗਈ। ਉਹਦੇ ਲਈ ਜਿਹੜਾ ਵਿਭਾਗੀ ਸੂਚਨਾ ਦਾ ਇੰਤਜ਼ਾਰ ਅਜੇ ਬੱਚਿਆਂ ਨੂੰ ਕਰਨਾ ਹੀ ਪਏਗਾ ਕਿ ਆਖਰ ਜਿਹੜੀ ਉਹ ਤਰੀਕ ਜਿਹੜੀ ਵਿਭਾਗ ਦੇ ਵੱਲੋਂ ਦਿੱਤੀ ਜਾਊਗੀ। ਤੇ ਇੱਥੇ ਜੇ ਹੁਣ ਗੱਲ ਕਰੀਏ ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀਆਂ ਸਤਾਈ ਫਰਵਰੀ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਬੋਰਡ ਦੀਆਂ ਪ੍ਰੀਖਿਆਵਾਂ ਹੋਈਆਂ ਨੇ, ਜਿਹਦੇ ਵਿੱਚ ਦਸਵੀਂ ਦੀ ਜਿਹੜੀ ਪ੍ਰੀਖਿਆ ਸੀ ਉਹ ਦਸ ਮਾਰਚ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਹੋਈ ਹੈ ਤੇ ਬਾਰ੍ਹਵੀਂ ਦੀ ਜਿਹੜੀ ਪ੍ਰੀਖਿਆ ਉਹ ਸਤਾਈ ਫਰਵਰੀ ਤੋਂ ਲੈ ਕੇ ਚਾਰ ਅਪ੍ਰੈਲ ਦੇ ਵਿਚਕਾਰ ਜਿਹੜੀਆਂ ਖਤਮ ਹੋਈਆਂ ਨੇ। ਤਾਂ ਉਸ ਤੋਂ ਬਾਅਦ ਹੁਣ ਰਿਜ਼ਲਟ ਦੀ ਲਗਾਤਾਰ ਪ੍ਰਕਿਰਿਆ ਜਿਹੜੀ ਹੈ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਲਗਾਤਾਰ ਚੱਲ ਰਹੀ ਹੈ। ਤੇ ਇਸ ਤੋਂ ਬਾਅਦ ਜੇ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਵਿਦਿਆਰਥੀ ਕਿੰਨੇ ਅਪੀਅਰ ਹੋਏ ਨੇ, ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਇਹ ਇਮਤਿਹਾਨ ਵੀਹ ਸੌ ਪੱਚੀ ਦੇ ਵਿੱਚ ਹੋਏ ਨੇ ਤਾਂ ਉਹਦੇ ਵਿੱਚ ਪੰਜ ਲੱਖ ਅੱਸੀ ਹਜ਼ਾਰ ਤਿੰਨ ਵਿਦਿਆਰਥੀਆਂ ਨੇ ਜਿਹੜਾ ਇਹਦੇ ਵਿੱਚ ਦਾਖਲ ਵਿਦਿਆਰਥੀਆਂ ਨੇ ਪ੍ਰੀਖਿਆ ਦਿੱਤੀ ਹੈ। ਤਾਂ ਉਸ ਤੋਂ ਬਾਅਦ ਜੇ ਦਸਵੀਂ ਦੇ ਵਿੱਚ ਦੇਖਿਆ ਜਾਵੇ ਤਾਂ ਦੋ ਲੱਖ ਚੁਰਾਸੀ ਹਜ਼ਾਰ ਪੰਜ ਸੌ ਅਠਾਹਠ ਜਿਹੜੇ ਛੇ ਸੌ ਛੇ ਸੌ ਅਠਵੰਜਾ ਜਿਹੜੇ ਨੇ ਉਹ ਵਿਅਕਤੀ ਜਾਂ ਬੱਚੇ ਨੇ ਜਿਹੜੇ ਇੱਥੇ ਦਾਖਲ ਹੋਏ ਨੇ, ਜਾਂ ਕਹਿ ਲਈਏ ਕਿ ਇਸ ਪ੍ਰੀਖਿਆ ਦੇ ਵਿੱਚ ਉਹਨਾਂ ਨੇ ਅਪੀਅਰ ਹੋ ਕੇ ਆਪਣਾ ਇਮਤਿਹਾਨ ਦਿੱਤਾ। ਤੇ ਉਸ ਤੋਂ ਬਾਅਦ ਜਿਹੜੇ ਬਾਰ੍ਹਵੀਂ ਦੀ ਪ੍ਰੀਖਿਆ ਦੇ ਵਿੱਚ ਨੇ ਉਹ ਦੋ ਲੱਖ ਬਹੱਤਰ ਹਜ਼ਾਰ ਇੱਕ ਸੌ ਪੰਜ ਵਿਦਿਆਰਥੀ ਨੇ ਜਿਨ੍ਹਾਂ ਨੇ ਆਪਣੀ ਪ੍ਰੀਖਿਆ ਦਿੱਤੀ ਹੈ।
ਇਸ ਸਾਰੇ ਦੇ ਚੱਲਦੇ ਓਪਨ ਸਕੂਲ ਵੀ ਜਿਹੜਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਜੁੜਿਆ ਹੋਇਆ, ਜਿਸ ਦੇ ਵਿੱਚ ਨੌਂ ਹਜ਼ਾਰ ਅੱਠ ਸੌ ਸਤੱਤਰ ਵਿਅਕਤੀ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਦਸਵੀਂ ਦੀ ਤੇ ਬਾਰ੍ਹਵੀਂ ਦੇ ਵਿੱਚ ਤੇਰਾਂ ਹਜ਼ਾਰ ਤਿੰਨ ਸੌ ਤਰੇਹਠ ਵਿਦਿਆਰਥੀਆਂ ਨੇ ਜਿਹੜਾ ਪੇਪਰ ਦਿੱਤੇ ਨੇ, ਜਿਹੜੇ ਆਪਣੇ ਰਿਜ਼ਲਟ ਦੀ ਉਡੀਕ ਦੇ ਵਿੱਚ ਇਸ ਵੇਲੇ ਬੈਠੇ ਨੇ। ਜੇ ਹੁਣ ਕੁਝ ਇਹੋ ਜਿਹੀ ਵੀ ਘਟਨਾਵਾਂ ਵਾਪਰ ਜਾਂਦੀਆਂ ਜਿਹਦੇ ਵਿੱਚ ਬੱਚੇ ਜਾਂ ਤਾਂ ਕਿਸੇ ਪੇਪਰ ਦੇ ਵਿੱਚ ਅੰਕ ਉਹਨਾਂ ਦੇ ਘੱਟ ਆ ਜਾਂਦੇ ਨੇ, ਜਾਂ ਉਹਨਾਂ ਨੂੰ ਲੱਗਦਾ ਕਿ ਅੰਕ ਘੱਟ ਨੇ, ਤੇ ਜਾਂ ਨਾਲ ਕਈਆਂ ਦੀਆਂ ਰੀਪੇਅਰਸ ਵੀ ਆ ਜਾਂਦੀਆਂ ਨੇ। ਉਹਨਾਂ ਸਾਰਿਆਂ ਵਾਸਤੇ ਵੀ ਬੋਰਡ ਨੇ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਜਿਹੜੇ ਬੱਚਿਆਂ ਦੇ ਅੰਕ ਘੱਟ ਨੇ, ਉਹ ਆਪਣੇ ਬੱਚੇ ਜਿਹੜੇ ਉੱਤਰ ਕਾਪੀ ਦੀ ਰੀਚੈਕਿੰਗ ਕਰਵਾ ਸਕਦੇ ਨੇ, ਤੇ ਨਾਲ ਦੂਜੇ ਪਾਸੇ ਜਿਨ੍ਹਾਂ ਦੀ ਕੰਪਾਰਟਮੈਂਟਾਂ ਜਾਂ ਕਿਸੇ ਵਿਸ਼ਿਆਂ 'ਚੋਂ ਫੇਲ ਹੋ ਜਾਂਦੇ ਨੇ, ਉਹਨਾਂ ਦੇ ਲਈ ਉਹਨਾਂ ਨੇ ਪ੍ਰੀਖਿਆ ਦਾ ਜਿਹੜਾ ਦੁਬਾਰਾ ਪ੍ਰਬੰਧ ਵੀ ਕੀਤਾ ਹੋਇਆ, ਜਿਹੜੇ ਕਿ ਸਤੰਬਰ ਦੇ ਵਿੱਚ ਜਾ ਕੇ ਤੁਸੀਂ ਫਸਟ ਸਪਲੀਮੈਂਟ ਦੇ ਵਿੱਚ ਉਹ 'ਚ ਦੇ ਸਕਦੇ ਹੋ। ਪਰ ਇਸ ਵੇਲੇ ਰਿਜ਼ਲਟ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ। ਰਿਜ਼ਲਟ ਕਿਹੋ ਜਿਹਾ ਹੋਏਗਾ, ਕਿਵੇਂ ਦਾ ਆਏਗਾ, ਅੰਕ ਵੱਧ ਆਉਣਗੇ, ਘੱਟ ਆਉਣਗੇ, ਬੱਚਿਆਂ ਦੇ ਵਿੱਚ ਇਹ ਧੜਕਾ ਲਗਾਤਾਰ ਬਣਿਆ ਹੋਇਆ ਤੇ ਹੁਣ ਇਹ ਰਿਜ਼ਲਟ ਆਉਣ ਦੇ ਉੱਤੇ ਹੀ ਡਿਪੈਂਡ ਕਰਦਾ ਕਿ ਉਹਨਾਂ ਦਾ ਜਿਹੜਾ ਧੜਕਾ ਇਹ ਉਹਨਾਂ ਦਾ ਕਿਸ ਖੁਸ਼ੀ 'ਚ ਬਦਲਦਾ ਜਾਂ ਗਮੀ 'ਚ ਬਦਲਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।